ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਹੈ ਫਿਰ ਅਗਲੇ ਦਿਨ ਦੀ ਰਾਤ ਦੀ। ਹੁਣ ਰਾਤ ਦਿਨ ਦੇ ਬਲੌਗ ਆਇਆ ਕਰਨੇ ਤੇ ਅਗਲੀ ਰਾਤ ਹੋ ਗਈ ਆਪਾਂ ਨੂੰ ਤੇ ਰੋਡ ਆਪਾਂ ਹਾਈਵੇ ਤੇ ਜਾਣਾ ਹੈ। ਤੇ ਨਾ ਕੋਈ ਗਾਂ ਚੜ੍ਹਦੀ ਆ, ਨਾ ਕੋਈ ਮੋਟਰਸਾਈਕਲ, ਨਾ ਕੋਈ ਬੱਸ ਤੇ ਨਾ ਹੀ ਕੋਈ ਆਟੋ, ਬਸ ਟਰੱਕ ਹੀ ਟਰੱਕ ਚੱਲਦੇ ਆ ਤੇ ਚਾਹੇ ਛੋਟੀਆਂ ਗੱਡੀਆਂ। ਤੇ ਆਪਣੇ ਨਾਲ ਤੁਸੀਂ ਫੇਰ ਜੁੜੇ ਰਹੋ। ਅੱਜ ਰਾਤ ਕਿੰਨੀ ਗੱਡੀ ਚਲਾਉਣੇ ਆ, ਕੀ ਹੁੰਦਾ ਰਾਹ 'ਚ, ਉਹ ਦਿਖਾਵਾਂਗੇ ਤੁਹਾਨੂੰ। ਤੇ ਕੱਲ੍ਹ ਦੇ ਦਿਨ ਦਾ ਵੀ ਵਲੌਗ, ਰਾਤ ਦਿਨ ਦਾ ਵਲੌਗ ਆਇਆ ਕਰਨਾ, ਜੁੜੇ ਰਹੋ ਮੇਰੇ ਨਾਲ। ਇੱਕ ਵੱਜ ਗਿਆ, ਦਿਨ ਚੜ੍ਹ ਹੀ ਗਿਆ। ਬਾਂਦਰ ਜਿਹੇ ਨੇ ਹੁਣ ਆਣ ਕੇ ਡੱਕੀ। ਪਹਿਲਾਂ ਤੁਰਦਾ ਹੀ ਤੁਰਦਾ ਨਹੀਂ, ਜੇ ਤੁਰ ਪੈਂਦਾ ਹੁਣ ਇਹ ਡੱਕ ਲੈਣੀ। ਨੀਂਦ ਬਹੁਤ ਆਉਂਦੀ ਆ, ਹੁਣ ਸੌਂਦੇ ਆ। ਦਿਨੇ ਜਦੋਂ ਉੱਠਾਂਗੇ ਉਦੋਂ ਦੇਖਾਂਗੇ। ਬੱਸਾਂ ਜਾਂਦੀਆਂ ਲੱਦੀਆਂ ਲੱਦੀਆਂ ਲੱਦੀਆਂ, ਡੱਕਤੀ ਆਪਣਾ ਵੇਖ ਥੱਲੇ ਲਾ ਕੇ। ਕੋਈ ਢਾਬਾ ਨਹੀਂ, ਕੋਈ ਕੁਝ ਨਹੀਂ ਇੱਥੇ। ਲੋ ਵੀ ਮਿੱਤਰੋ, ਟਾਈਮ ਵੱਜ ਗਿਆ ਨੌ ਤੇ ਉੱਠਿਆਂ ਨੂੰ ਆਪਾਂ ਨੂੰ ਹੋ ਗਿਆ ਅੱਧਾ ਘੰਟਾ। ਜਿੱਥੇ ਆਪਾਂ ਰਾਤ ਖਲੋਤੇ ਸੀ ਆਣ ਕੇ, ਉੱਥੇ ਮੈਂ ਤੇ ਸੌਂ ਗਿਆ ਤੇ ਬਾਅਦ ਚੋਂ ਇਹ ਚਲਾਈ ਆਉਂਦਾ ਰਿਹਾ ਤੇ ਉਹ ਅਗਾਂਹ ਆਣ ਕੇ ਇਹਨੇ ਖਿਲਾਰੀ ਹੁਣ। ਤੇ ਇੱਥੋਂ ਹੁਣ ਆਪਾਂ ਤੁਰਨ ਲੱਗੇ ਆ, ਜਾ ਕੇ ਦੇਖਦੇ ਹਾਂ ਕਿ ਚਾਹ ਚੂਹ ਪੀਂਦੇ ਆ ਢਾਬੇ ਤੇ, ਕੀ ਮਾਹੌਲ ਚਾਲ ਬਣਦਾ ਵੀ ਦੇਖਦੇ ਆ। ਥੱਕ ਗਏ ਯਾਰ, ਬਹੁਤ ਬੁਰੇ ਹਾਲ ਆ। ਮਿੱਤਰੋ, ਅੱਜ ਦੂਜਾ ਦਿਨ ਆਏ ਹਾਈਵੇ ਤੇ ਚੜੇ ਦੇ ਤੇ ਆਪਾਂ ਦੇਖਦੇ ਹਾਂ ਕਿਤੇ ਕਣਕਾਂ ਵੱਢੀਆਂ ਗਈਆਂ, ਕਿਤੇ ਅਜੇ ਲਾਈਆਂ। ਤੇ ਆਪਾਂ ਦੇਖੀ ਹੋਈ ਪੱਠੇ ਵੀ ਜਾਂਦੇ। ਅੱਜ ਦੂਜਾ ਦਿਨ ਹੈ ਆਪਾਂ ਨੂੰ ਹਾਈਵੇ ਤੇ ਚੜੇ। ਅੱਜ ਰਾਤ ਨੂੰ ਸਾਰਾ ਰਾਤ ਦਿਨ ਰਾਤ ਚੱਲਾਂਗੇ ਤੇ ਫਿਰ ਅਗਲੇ ਦਿਨ ਉਤਰਾਂਗੇ ਜਾ ਕੇ। ਪਹੁੰਚਦੇ ਹਾਂ, ਦੇਖਦੇ ਹਾਂ। ਉਹ ਆ ਗਿਆ। ਦੇਖਦੇ ਹਾਂ ਕਿਤੇ ਹਿਸਾਬ ਨਾਲ ਗੱਡੀ ਚਲਾਈਏ ਤੇ ਕਿੱਦਾਂ ਹੁੰਦਾ ਹੈ। ਇਹ ਗੱਡੀ ਨਾਲ ਖਲੋਤੀ ਮਿਲੀ ਆਪਾਂ। ਦੋ ਬੰਨੀ ਪਹਾੜੀ ਬੜੀ ਤੇਰੇ ਵਿੱਚ ਦੀ ਰਾਹ।
ਤੇ ਸਫ਼ਰ ਬਾਅਦ ਦੋ ਘੰਟਿਆਂ ਦੇ, ਤਿੰਨਾਂ ਘੰਟਿਆਂ ਦੇ ਸਫ਼ਰ ਬਾਅਦ ਇੱਕ ਪਹਾੜਾਂ ਜਿਹਾ 'ਚ ਦੁਕਾਨ ਮਿਲੀ ਹੈ ਚਾਹ ਦੀ, ਤੇ ਇੱਥੋਂ ਹੁਣ ਚਾਹ ਪੀਂਦੇ ਹਾਂ। ਚਾਹ ਪੀ ਕੇ ਫਿਰ ਅੱਗੇ ਜਾ ਕੇ ਡੱਕ ਕੇ ਦੇਖਦੇ ਹਾਂ ਕਿੱਥੇ ਰੈਸਟ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਨਾਲ, ਆਪਾਂ ਗੰਨੇ ਦਾ ਰਸ ਪੀਂਦੇ ਜਾਂ ਚਾਹ ਪੀਂਦੇ ਹਾਂ ਤੇ ਸਾਰਾ ਹੀ ਪਹਾੜੀ ਏਰੀਆ, ਪੱਥਰ ਹੀ ਪੱਥਰ। ਤੇ ਨਿਰੀ ਅੱਗ ਮੱਚਣ ਦੇ, ਨਿਰੀ ਅੱਗ। ਮੁੰਬਈ ਰਹਿ ਗਿਆ ਦੋ ਸੌ ਛਿਆਨਵੇਂ ਕਿਲੋਮੀਟਰ। ਪੁੱਜੀ ਆਪਾਂ ਉੱਥੋਂ ਸਫ਼ਰ ਕਰਦੇ ਕਰਦੇ ਥੋੜ੍ਹੀ ਦੇਰ ਹੋਰ ਪਹੁੰਚੇ ਹਾਂ ਤੇ ਗਾੜੀਆਂ ਆ ਗਈਆਂ ਸੁਰੰਗਾਂ ਟਾਈਪ ਜਿਹੀਆਂ, ਤੇ ਇਹ ਸ਼ਾਇਦ ਰਾਤ ਨੂੰ ਪਾਰ ਕਰਨੀਆਂ ਜਾਂ ਹੁਣ ਪਾਰ ਕਰਦੇ ਆ, ਦੇਖੋ। ਤੇ ਪੰਪ ਤੇ ਚੱਲੇ ਆਪਾਂ ਰੋਟੀ ਖਾਣ। ਸਭ ਤੋਂ ਮੇਨ ਦਿੱਕਤ ਜਿਹੜੀ ਹਾਈਵੇ ਤੇ ਰੋਟੀ ਦੀ, ਕੋਈ ਢਾਬਾ ਨਹੀਂ ਬਣਾਇਆ, ਕੋਈ ਕੁਛ ਨਹੀਂ। ਪੰਪ ਵਾਲੇ ਰੋਟੀ ਦਿੰਦੇ ਆਪਦੀ ਮਰਜ਼ੀ ਨਾਲ, ਜਿੱਦਾਂ ਦੀ ਸੁੱਕੀ ਸੜੀ, ਪੈਸੇ ਲਾਉਂਦੇ ਵੱਧ। ਬਾਈਆਂ ਰੁਪਈਆਂ ਦੀ ਇੱਕ ਰੋਟੀ ਮਿਲਦੀ, ਜਿਹੜੀ ਆਮ ਸੱਤ ਅੱਠ ਦਸ ਰੁਪਏ ਦੀ ਮਿਲ ਜਾਂਦੀ। ਤੇ ਬਹੁਤ ਛਿੱਲ ਲਾਉਂਦੇ। ਤੇ ਕੱਲ੍ਹ ਵੀ ਸਾਰਾ ਦਿਨ ਰੋਟੀ ਨਹੀਂ ਖਾਧੀ, ਸ਼ਾਮੀ ਮਿਲੀ। ਹੁਣ ਅੱਜ ਵੀ ਦੇਖਦੇ ਹਾਂ, ਹੁਣ ਮਿਲਦੀ ਹੈ, ਨਹੀਂ ਤੇ ਫਿਰ ਸ਼ਾਮ ਨੂੰ ਜਾ ਕੇ ਮਿਲਣੀ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਦਿਖਾਉਣੇ ਤੁਹਾਨੂੰ ਅੱਗੇ। ਆਹ ਮਿਲੀ ਰੋਟੀ ਖਾਣ ਇੱਥੇ, ਚੱਲਦੇ ਹਾਂ ਰੋਟੀ ਖਾ ਕੇ ਅੱਗੇ। ਤੇ ਉਹ ਜਿਹੜੀ ਬਾਹਰੋਂ ਸੁਰੰਗ ਦਿਖਦੀ, ਉਹਦੇ ਵਿੱਚ ਦੀ ਜਾਣਾ ਪੈਣਾ ਤੇ ਪਾਰ ਕਰਦੇ ਹਾਂ।
सैलरी भाई महीना के महीना मिलत रहा।
ਥੋੜੀ ਜਿਹੀ ਆ,
महीना के पहले उन्हें हम दे देते हैं आधी सैलरी।
ਪੰਜ ਸੌ ਮੀਟਰ
मोबाइल जाने तो महीना के पहले दस बारह दिन पहले तब मोबाइल
ਤੋਂ ਗਾੜੀ ਪਹਾੜੀ ਦੇ।
मना करत रहे ना ले ना ले, दो तीन दिन मना।
ਲੋ ਵੀ ਅੱਜ ਮਿੱਤਰੋ ਤਰੀਕ ਹੋਈ ਦਸ, ਤੇ ਅੱਜ ਦੀਆਂ ਵੀ ਸ਼ਾਮਾਂ ਪੈ ਗਈਆਂ ਤੇ ਇੱਧਰ ਕਣਕ ਕਣਕ ਪੂਰੀ ਐ ਵੱਢਣ ਵਾਲੀ ਹੋਈ ਪਈ।
दस बारह साल पहले।
ਤੇ ਇੱਧਰ ਆ ਪੱਠੇ ਸਾਰੇ ਕਰੀ ਜਾਂਦੇ ਪਹਾੜ ਸਾਹਮਣੇ, ਪਹਾੜੀਆਂ ਦਾ। ਦਸ ਤਰੀਕ ਅੱਜ, ਸ਼ਾਮਾਂ ਪੈ ਗਈਆਂ ਆਪਾਂ ਨੂੰ। ਦੇਖਦੇ ਹਾਂ ਕਦੋਂ ਪਹੁੰਚਦੇ ਆਪਾਂ। ਮੱਛਰ ਦਾ ਵੀ ਮੱਛਰ ਕਿੰਨਾ ਪਹਾੜਾਂ ਦੇ ਕਣਕ ਬੀਜੀ।
ਇਹ ਪਹਾੜੀਆਂ ਕੱਟ ਕੱਟ ਕੇ ਰੋਡ ਬਣਾਇਆ।
काय नहीं, दिमाग उंगली में लगा रहा है।
ਮੇਰੇ ਕੋਲ ਤਾਂ ਬੜੀਆ ਰਿਹਾ। ਲਓ ਵੀ ਮਿੱਤਰੋ, ਇਹ ਵੀ ਦੋਵਾਂ ਸਾਈਡ ਤੋਂ ਪਹਾੜੀ ਕੱਟ ਕੇ ਤੇ ਰਾਹ ਬਣਾਇਆ ਹੁੰਦੀ ਪਈ ਤੇ ਪੁਲ ਆ ਉੱਤੋਂ ਦੀ ਲੰਘ, ਦੋਵਾਂ ਸਾਈਡ ਤੋਂ ਪਹਾੜੀ ਕੱਟੀ, ਇੱਧਰੋਂ ਇੱਧਰੋਂ। ਮਿੱਤਰੋ, ਅੱਜ ਦੇ ਦਿਨ ਦੀਆਂ ਪੈ ਗਈਆਂ ਸ਼ਾਮਾਂ ਤੇ ਆਪਾਂ ਬਣਾਤਾ ਤੇਲ ਉਹ ਪੰਪ ਤੋਂ, ਤੇ ਲਾਈਨ ਅਜੇ ਬੜੀ ਲੰਮੀ ਹੈ। ਦੇਖਦੇ ਆ ਕੀ ਬਣਦਾ ਜੇ ਮਾਹੌਲ ਚਾਲ। ਤੇ ਆਪਾਂ ਇੱਥੇ ਖਲੋਤੇ ਆ, ਤੇਲ ਪਵਾ ਕੇ ਫਿਰ ਰਾਤ ਨੂੰ ਨਿਕਲਦਾ। ਤੇ ਅੱਜ ਵਾਲੇ ਬਲੌਗ ਦੀ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਨਵਾਂ ਬਲੌਗ ਆਪਾਂ ਸ਼ੁਰੂ ਕਰਨਾ ਰਾਤ ਨੂੰ, ਕਿਉਂਕਿ ਦਿਨ ਰਾਤ ਦਾ ਬਲੌਗ ਬਣਦਾ। ਤੇ ਇਹ ਹਾਈਵੇ ਇਹ ਹੈਗਾ ਵਾ ਉੱਥੋਂ ਬੰਬੇ ਤੱਕ ਆ, ਮੈਨੂੰ ਚੇਤਾ, ਨਾਗਪੁਰ ਤੋਂ ਬੰਬੇ ਤੱਕ ਹੈ ਇਹ। ਇਹ ਹਾਈਵੇ ਦਾ ਸੁੱਖ ਵੀ ਬੜਾ ਤੇ ਦੁੱਖ ਵੀ ਬੜਾ। ਇੱਥੇ ਬਿਲਕੁਲ ਰੋਟੀ ਖਾਣ ਨੂੰ ਮਿਲਣ ਨੂੰ ਕਿਤੇ ਇੱਕ ਢਾਬਾ ਨਹੀਂ ਹੈਗਾ। ਰੋਡ ਐਡਾ ਉੱਚਾ ਬਣਾਤਾ ਪਹਾੜਾਂ ਵਿੱਚ ਦੀ ਕੱਟ ਕੱਟ ਕੇ, ਤੇ ਨਾ ਬੰਦ ਮਤਲਬ ਗੱਡੀ ਖਰਾਬ ਹੋ ਜੇ ਜਾਂ ਕੁਝ ਤਕਲੀਫ ਹੋਵੇ, ਬਿਮਾਰ ਹੋਵੇ, ਤੇ ਨਾ ਕੋਈ ਦਵਾਈ ਪਾਣੀ ਦਾ। ਕਿ ਸੁੱਖ ਇੱਥੇ ਕੋਈ ਪੁਲਿਸ ਵਾਲਾ ਨਹੀਂ ਮਿਲਦਾ, ਕੋਈ ਆਰਟੀਓ ਨਹੀਂ ਮਿਲਦਾ, ਕੋਈ ਟੋਲ ਪਰਚੀ ਨਹੀਂ ਮਿਲਦੀ, ਕੋਈ ਖੱਡਾ ਨਹੀਂ ਮਿਲਦਾ। ਤੇ ਦੁੱਖ ਇਹਦਾ ਹੈ ਕਿ ਰੋਟੀ ਨਹੀਂ ਮਿਲਦੀ, ਦਵਾਈ ਪਾਣੀ ਦਾ ਔਖਾ, ਪਾਣੀ ਦਾ ਨਹਾਉਣ ਧੋਣ ਕੋਲੋਂ ਔਖਾ, ਦੁੱਖ ਇਹਦਾ ਇਹ ਆ। ਇਹ ਬਾਕੀ ਜਿਹੜੇ ਪੱਕੇ ਚੱਲਣ ਵਾਲੇ ਉਹ ਚੱਲੀ ਜਾਂਦੇ ਆ। ਮੈਨੂੰ ਤਾਂ ਬਹੁਤ ਔਖਾ ਰਿਹਾ, ਮੈਨੂੰ ਰੋਟੀ ਨਹੀਂ ਮਿਲੀ। ਮੈਂ ਕੱਲ੍ਹ ਵੀ ਸ਼ਾਮੀ ਰੋਟੀ ਖਾਧੀ, ਕਿਉਂ ਸਵੇਰ ਦੀ ਸ਼ਾਮੀ, ਤੇ ਅੱਜ ਵੀ ਦੁਪਹਿਰੇ ਮਿਲ ਗਈ, ਤੇ ਉਸ ਤੋਂ ਬਾਅਦ ਹੁਣ ਫੇਰ ਰਾਤ ਨੂੰ ਮਿਲਣੀ ਕਿ ਨਹੀਂ ਮਿਲਣੀ, ਕੱਲ੍ਹ ਤੱਕ ਆਪਾਂ ਵੀ ਪਹੁੰਚ ਜਾਣਾ। ਚਲੋ ਆਪਾਂ ਇਹ ਬਲੌਗ ਨੂੰ ਅੱਜ ਦੇ ਨੂੰ ਇੱਥੇ ਕਰਦੇ ਖਤਮ, ਤੇ ਨੈਕਸਟ ਬਲੌਗ ਸ਼ੁਰੂ ਕਰਦੇ ਰਾਤ ਨੂੰ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਜਾਇਓ, ਦੱਸਿਓ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਾ। ਤੇ ਅਗਲੇ ਬਲੌਗ ਲਈ ਜੁੜੇ ਰਹੋ। ਇਹਨੂੰ ਕਰਦੇ ਆਪਾਂ ਇੱਥੇ ਖਤਮ। ਓਕੇ।